ਰੁਜ਼ਗਾਰ, ਕਾਰੋਬਾਰ, ਰਸੋਈਦਾਰ ਦੀ ਉਹਦੀ ਵੀ ਆਪਾਂ ਗੱਲ ਕਰ ਲਈਏ। ਰਾਸ਼ਨ ਕਾਰਡਾਂ ਦਾ ਰੌਲਾ ਲਗਾਤਾਰ ਪੈ ਰਿਹਾ। ਹਾਲਾਂਕਿ ਮਾਨ ਸਾਹਿਬ ਤੇ ਕਹਿ ਰਹੇ ਸੀਗੇ ਕਿ ਬਾਈ ਕਿਸੇ ਦਾ ਵੀ ਰਾਸ਼ਨ ਕਾਰਡ ਨਹੀਂ ਕੱਟਣ ਦਿਆਂਗੇ, ਪਰ ਫਿਰ ਵੀ ਗਿਆਰਾਂ ਲੱਖ ਵਾਲਾ ਚਰਚਾ ਮਿੰਟੂ ਜੀ ਅਜੇ ਹੋ ਰਿਹਾ ਕਿ ਬਾਈ ਗਿਆਰਾਂ ਲੱਖ ਕਾਰਡ ਜਿਹੜੇ ਆ ਉਹ ਕੱਟੇ ਜਾਣਗੇ। ਜਿੰਨੇ ਜਿਹੜੇ ਉਸ ਤੇ ਕਹਿ ਲਓ ਕਿ ਯੋਗ ਨਹੀਂ ਹੈਗੇ, ਜਿਨ੍ਹਾਂ ਕੋਲ ਇੱਕ ਪੈਲੀ ਹੈ, ਕਾਰੋਬਾਰ ਹੈ, ਜਿਹੜੇ ਰਿਟਰਨਾਂ ਵਗੈਰਾ ਭਰਦੇ ਆ, ਉਹਨਾਂ ਦੇ ਕਾਰਡ ਕੱਟੇ ਜਾਣਗੇ। ਕੀ ਇਹ ਦੋਨੇ ਚੀਜ਼ਾਂ ਇਕੱਠੀਆਂ ਹੋ ਸਕਦੀਆਂ, ਨਾਲ ਰਿਟਰਨ ਵਾਲਾ ਕੰਮ ਨਾਲ ਪੈਲੀ ਵਾਲਾ ਬਚਿਆ ਰਹੂਗਾ ਕਿ ਛਾਂਟੀ ਹੋਊਗੀ?
ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਹਾੜਾ ਕੱਟਿਓ ਨਾ ਕਾਲਜ ਚੋਂ ਨਾ ਬਈ, ਇੱਥੇ ਜੋ ਮਰਜ਼ੀ ਕਰ ਲਓ, ਇਹ ਕਾਰਡ ਹੁਣ ਕੱਟੇ ਜਾਣੇ ਆ, ਕਿਉਂਕਿ ਨਿਯਮ ਜਿਹੜੇ ਆ ਉਹ ਸਰਕਾਰ ਨੇ ਮੰਨ ਲਏ, ਪੰਜਾਬ ਸਰਕਾਰ ਨੇ।
ਜੀ। ਹੂੰ ਹੂੰ
ਇਹਦੇ ਤੇ ਅਸੀਂ ਅੱਗੇ ਬਹੁਤ ਵਾਰੀ ਗੱਲ ਕੀਤੀ ਆ, ਸ਼ਾਇਦ ਪੰਜਾਬੀ ਮੀਡੀਆ ਦੇ ਵਿੱਚ ਆਪਾਂ ਵਾਹਿਦ ਹੋਵਾਂਗੇ ਜਿਨ੍ਹਾਂ ਨੇ ਇਹ ਨਿਯਮ ਪਹਿਲਾਂ ਹੀ ਦੱਸ ਦਿੱਤੇ ਸੀ ਕਿ ਇੱਕ ਦਿਨ ਤੁਹਾਡੇ ਕਾਰਡਾਂ ਤੇ ਕਾਂਟਾ ਵੱਜ ਜਾਏਗਾ, ਕਿਉਂਕਿ ਨਿਯਮ ਇੰਨੇ ਸਖਤ ਹੈ ਕਿ ਆਪਣੇ ਬਹੁਤੇ ਘਰ ਜਿਹੜੇ ਆ ਨਾ ਉਹਦੇ 'ਚ ਨਹੀਂ ਆਉਂਦੇ।
ਜੀ। ਹੂੰ
ਹੁਣ ਇਹਦੇ 'ਚ ਕੀ ਹੋਏਗਾ, ਜੇ ਤੁਹਾਡੇ ਘਰ ਏਸੀ ਹੈ ਤੁਸੀਂ ਲਾਭਪਾਤਰੀ ਨਹੀਂ ਬਣ ਸਕਦੇ। ਏਸੀ ਤੇ ਮੈਂ ਇੱਕ ਦਿਨ ਲੰਘਿਆ ਜਾਂਦਾ ਸੀ ਇੱਕ ਸੜਕ ਤੋਂ, ਇੱਕ ਸਧਾਰਨ ਘਰ, ਛੇ ਏਸੀ ਦੇਖੇ ਮੈਂ ਉਹਨਾਂ ਦੀ ਛੱਤ ਤੇ ਜੀ।
ਜੀ। ਵਾਹ।
ਸਧਾਰਨ ਘਰ, ਮਤਲਬ ਕਿ ਕੋਈ ਕੋਠੀ ਨਹੀਂ, ਕੋਈ ਆਮ ਜਿਹੜੇ ਆਪਣੇ ਕਮਰੇ ਬਰਾਂਡੇ ਹੁੰਦੇ ਆ, ਪੰਜ ਕਿ ਛੇ ਏਸੀ।
ਹੂੰ ਹੂੰ ਜੀ।
ਗੱਡੀ ਨਹੀਂ ਹੋਣੀ ਚਾਹੀਦੀ ਤੁਹਾਡੇ ਘਰ। ਅੱਜ ਕੱਲ੍ਹ ਵੀਹ ਪੰਜਾਹ ਹਜ਼ਾਰ ਦੀ ਕਾਰ ਮਿਲ ਜਾਂਦੀ ਆ,
ਹੂੰ ਜ਼ਰੂਰਤ ਅਨੁਸਾਰ।
ਸਹੁਰੇ ਦੀ ਲਾਲ ਮਰੂਤੀ ਨੇ ਚੱਕਾ ਜਾਮ ਕਰਾਤਾ ਜਾਂ ਜੈਨ, ਉਹ ਪੰਜਾਹ ਸੱਠ ਸੱਤਰ ਅੱਸੀ ਲੱਖ, ਅੱਗੋਂ ਆਲਟੋ ਵਗੈਰਾ ਸ਼ੁਰੂ ਹੋ ਜਾਂਦੀ ਹੈ।
ਹੂੰ ਜੀ। ਹੂੰ ਨਹੀਂ, ਬਿਲਕੁਲ ਸਹੀ ਹੈ।
ਗਲਤ ਤੇ ਨਹੀਂ ਕਹਿ ਰਿਹਾ? ਉਹ ਕਾਰਾਂ ਵੀ ਅੱਜ ਕੱਲ੍ਹ ਆਮ ਹੈਗੀਆਂ, ਜਿਸ ਦੇ ਘਰ ਕਾਰ ਆ ਤੁਸੀਂ ਹੁਣ ਲਾਭਪਾਤਰੀ ਨਹੀਂ ਹੋ। ਥਰਡ ਚੀਜ਼, ਜੇ ਤੁਹਾਡੀ ਐਨੂਅਲ ਇਨਕਮ ਯਾਨੀ ਸਾਲ ਦਾ ਜੇ ਤੁਸੀਂ ਇੱਕ ਲੱਖ ਅੱਸੀ ਹਜ਼ਾਰ ਕਮਾਉਂਦੇ ਜੇ ਤਦ ਵੀ ਤੁਸੀਂ ਲਾਭਪਾਤਰੀ ਨਹੀਂ।
ਜੀ। ਹੂੰ
ਅੱਗੇ ਆ ਜਾਓ, ਕੇਂਦਰ ਦਾ ਮੁਲਾਜ਼ਮ, ਸਰਕਾਰ ਦਾ ਮੁਲਾਜ਼ਮ, ਅਗਾਂਹ ਬੋਰਡ ਦਾ ਜਾਂ ਆ ਜਿਹੜੇ ਆਪਣੇ ਨਿਗਮ ਹੁੰਦੇ ਆ, ਕੋਈ ਵੀ ਕਿਸੇ ਘਰ ਦਾ ਕਰਮਚਾਰੀ ਹੈ ਉਹ ਲਾਭਪਾਤਰੀ ਨਹੀਂ ਹੋ ਸਕਦਾ।
ਹੂੰ ਜੀ। ਤੇ ਇਹ ਸਾਰੀਆਂ ਸ਼- ਹੂੰ ਹੂੰ ਹੂੰ
ਅੱਗੇ ਆ ਜਾਓ, ਅੱਗੇ ਵੀ ਆ ਜਾਓ ਕਿ ਜਿੱਦਾਂ ਮੰਨ ਲਓ ਕੌਂਸਲ ਦੇ ਵਿੱਚ ਜਾਂ ਜੋ ਇਹਦੀ ਹਦੂਦ ਦੇ ਵਿੱਚ ਸੌ ਵਰਗ ਗਜ ਦਾ ਪਲਾਟ ਹੈ ਤੇ ਉਹਦੇ ਤੇ ਸਾਢੇ ਸੱਤ ਸੌ ਸਕੁਅਰ ਫੀਟ ਸ਼ਤੌਤ ਹੈ, ਲਾਭਪਾਤਰੀ ਨਹੀਂ ਹੋ ਸਕਦੇ ਤੁਸੀਂ।
ਜੀ। ਹੂੰ ਜੀ। ਤਾਂ ਬਹੁਤ ਸ਼ਰਤਾਂ ਨੇ ਫਿਰ ਤੇ, ਇਹ ਤਾਂ ਬਾਹਲੀਆਂ ਲੰਘੀਆਂ ਫਿਰਦੀਆਂ ਨੇ।
ਸਰ ਸ਼ਰਤਾਂ ਤੇ ਹੀ ਤਾਂ ਜੀਵਨ ਚੱਲਦਾ ਹੈ ਨਾ।
ਹੂੰ
ਤਾਂ ਗੱਲ ਇਹ ਆ ਕਿ ਇਹ ਸਭ ਕੁਝ ਹੋਣਾ ਸੀਗਾ ਤੇ ਤੁਸੀਂ ਮੈਨੂੰ ਦੱਸ ਦਿਓ ਕਿ ਅੱਜ ਆਮ ਆਦਮੀ ਪਾਰਟੀ ਦਾ ਕੋਈ ਵੀ ਮੰਤਰੀ, ਵਿਧਾਇਕ ਜਾਂ ਮੁੱਖ ਮੰਤਰੀ ਸਾਹਿਬ ਇਹ ਦੱਸ ਸਕਦੇ ਆ ਕਿ ਇਹੋ ਜਿਹੇ ਬੰਦੇ ਵੀ ਕੀ ਅਨਾਜ ਨਹੀਂ ਸੀ ਲੈ ਰਹੇ?
ਜੀ। ਹੂੰ।
ਤੇ ਕੀ ਇਹਨਾਂ ਵਾਸਤੇ ਤੁਸੀਂ ਪਹਿਲਾਂ ਲੜੇ ਤੇ ਮੁੜ ਕੇ ਤੁਸੀਂ ਸਮਝੌਤਾਵਾਦੀ ਹੋ ਗਏ?
ਜੀ।
ਕਿ ਸਾਡੇ ਵਿੱਚ ਕਿੰਨੇ ਐਸੇ ਲੋਕ ਹੋਣਗੇ ਜਿਨ੍ਹਾਂ ਦੇ ਘਰ ਏਸੀ ਵੀ ਹੋਣਗੇ, ਸਾਰਾ ਕੁਝ ਹੋਏਗਾ। ਤੇ ਸਭ ਤੋਂ ਵੱਡੀ ਗੱਲ ਕਿ ਕਿਸਾਨ ਲਾਭਪਾਤਰੀ ਹੋ ਸਕਦਾ ਇਹਦੇ 'ਚ, ਪਰ ਪਰ ਉਹ ਢਾਈ ਕਿੱਲੇ ਜ਼ਮੀਨ ਦਾ ਮਾਲਕ ਹੋਣਾ ਚਾਹੀਦਾ ਹੈ।
ਹੂੰ।
ਜਿਸ ਦੀ ਜ਼ਮੀਨ ਢਾਈ ਕਿੱਲੇ ਤੋਂ ਉੱਤੇ ਆ, ਉਹ ਲਾਭਪਾਤਰੀ ਨਹੀਂ ਹੋ ਸਕਦਾ।
ਜੀ। ਹੂੰ।
ਸੋ ਇਸ ਕਰਕੇ ਬਹੁਤ ਸਾਰੇ ਲੋਕ ਇਹਦੇ ਵਿੱਚ ਅਯੋਗ ਸੀ, ਇਹਦੇ ਵਿੱਚ ਪਹਿਲਾਂ ਹੀ ਨਜਾਇਜ਼ ਲਾਭ ਲੈ ਰਹੇ ਸੀ, ਕੱਟੇ ਗਏ ਨੇ ਦਸ ਲੱਖ ਅਠਾਈ ਹਜ਼ਾਰ।
ਹੂੰ।
ਆਪਾਂ ਦੱਸਿਆ ਸੀ ਨਾ ਅੰਕੜਾ, ਪਿੱਛੇ ਜੇ ਗਿਆਰਾਂ ਆਇਆ, ਅੱਜ ਫੇਰ ਅਖਬਾਰ 'ਚ ਛਪਿਆ ਕਿ ਦਸ ਲੱਖ ਅਠਾਈ ਹਜ਼ਾਰ ਹੀ ਅੰਕੜਾ ਹੈ।
ਜੀ ਜੀ ਜੀ।
ਠੀਕ ਹੈ ਨਾ ਜੀ? ਸੋ ਇਹ ਕਹਾਣੀ ਆ ਤੇ ਇਹ ਕਹਾਣੀ ਦਾ ਸਾਰ ਆ ਕਿ ਹੁਣ ਇਹ ਜਿਹੜੇ ਆ ਇਹ ਬਾਹਰ ਹੋ ਜਾਣਗੇ ਲਾਭਪਾਤਰੀ।
ਜੀ।
ਪਰ ਤੁਸੀਂ ਇਹ ਵੇਖੋ ਕਿ ਕਿੰਨੇ ਸਾਲ ਅਸੀਂ ਅਯੋਗ ਹੁੰਦਿਆਂ ਵੀ ਇਹ ਸਾਰਾ ਕੁਝ ਵਸੂਲ ਕੀਤਾ ਜੀ।
ਜੀ ਜੀ। ਹੂੰ, ਬਿਲਕੁਲ ਬਿਲਕੁਲ ਜੀ। ਖੈਰ, ਸੁਰਜੀਤ ਖੋਸਾ ਜੀ, ਸ਼ੁਕਰੀਆ ਜੀ।
ਸੁੱਖ ਜੀ ਕਹਿ ਰਹੇ ਕਿ ਤੇ ਫਿਰ ਤਾਂ ਸਾਰੇ ਹੀ ਕੱਟੇ ਜਾਣਗੇ ਲਗਭਗ। ਆ ਨਹੀਂ, ਕੁਝ ਕੋਈ ਤਾਂ ਲੋਕ ਨਹੀਂ ਹੈਗੇ, ਉਹਨਾਂ ਦੀ ਇਨਕਮ ਅੱਜ ਵੀ
ਹੂੰ, ਹਾਂ, ਜ਼ਰੂਰਤਮੰਦ ਅਸਲ 'ਚ ਵੀ ਯੋਗ ਲੋਕ ਹੈਗੇ ਨੇ ਜਿਹੜੇ।
ਇਨਕਮ ਅੱਜ ਵੀ ਥੋੜੀ, ਇੱਕ ਲੱਖ ਅੱਸੀ ਹਜ਼ਾਰ ਵਾਲਾ ਤਾਂ ਵੈਸੇ ਬਹੁਤ ਘੱਟ ਰੱਖਿਆ ਇਹਨਾਂ ਨੇ। ਮੇਰੇ ਖਿਆਲ ਦੇ ਨਾਲ ਅੱਜ ਦੇ ਦੌਰ 'ਚ ਢਾਈ ਲੱਖ ਤੱਕ ਇਨਕਮ ਰੱਖਣੀ ਚਾਹੀਦੀ ਆ।
ਜੀ।
ਢਾਈ ਲੱਖ ਤੱਕ ਦੀ ਕੋਈ ਵੀ ਕ੍ਰਾਈਟੇਰੀਆ ਕਿਸੇ ਵੀ ਸਕੀਮ 'ਚੋਂ ਢਾਈ ਲੱਖ ਤੱਕ ਦਾ ਹੋਣਾ ਚਾਹੀਦਾ, ਕਿਉਂਕਿ ਢਾਈ ਲੱਖ ਤੋਂ ਉੱਤੇ I T R ਭਰ ਸਕਦੇ ਹੋ ਤੁਸੀਂ।
ਜੀ ਜੀ।
ਤਾਂ ਮੇਰਾ ਮੰਨਣਾ ਇੱਕ ਲੱਖ ਅੱਸੀ ਹਜ਼ਾਰ ਬਹੁਤ ਥੋੜੀ ਆਮਦਨ ਹੈ ਜੋ ਜਿਹੜਾ ਇਹਨਾਂ ਨੇ ਰੱਖਿਆ ਹੋਇਆ ਹੈ।
ਜੀ।
ਖੈਰ
ਜੀ ਜੀ ਜੀ। ਬਸਰਾ ਸਾਹਿਬ ਕਹਿ ਰਹੇ ਨੇ ਕਿ ਇਹਨਾਂ ਦੀ ਤੇ ਨੀਤ ਬਦਲ ਗਈ ਹੈ ਜੀ। ਸੁਰਜੀਤ ਖੋਸਾ ਜੀ ਕਹਿ ਰਹੇ ਕਿ ਇਕੱਲੀਆਂ ਖਬਰਾਂ ਨਹੀਂ ਸੁਣਾਉਂਦੇ, ਨਾਲ ਗੀਤ ਵੀ ਸੁਣਾਉਂਦੇ ਆ। ਸ਼ੁਕਰੀਆ ਜੀ ਤੁਹਾਡਾ। ਬੰਟੀ ਜੀ ਖੋਸਾ ਸਾਹਿਬ ਇਹ ਕਹਿੰਦੇ ਕਿ ਮਿੰਟੂ ਜੀ ਮਾੜੀ ਸੋਚ ਵਾਲਾ ਬੰਦਾ ਹੀ ਤੁਹਾਡੀ ਕੋਈ ਆਲੋਚਨਾ ਕਰ ਸਕਦਾ। ਕਹਿੰਦੇ ਸੁਣਨ ਵਾਲੇ ਜਿਹੜੇ ਸੱਚਾਈ ਸੁਣਦੇ ਆ ਉਹ ਤੁਹਾਨੂੰ ਸਾਰੇ ਪਸੰਦ ਕਰਦੇ ਨੇ।
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ ਹੈ ਜੀ। ਜੋ ਆਲੋਚਨਾ ਵੀ ਕਰਦੇ ਆ, ਕੀ ਫਰਕ ਪੈਂਦਾ ਜੀ, ਕਰ ਲੈਣ। ਪਰ ਜੋ ਦੁੱਖ ਪਤਾ ਕਦੋਂ ਹੁੰਦਾ ਹੈ?
ਹੂੰ।
ਜਦੋਂ ਕੋਈ ਗੱਲ ਨੂੰ ਅੱਧਾ ਸਮਝਦਾ ਹੈ ਆਪਣੇ ਤਰੀਕੇ ਨਾਲ, ਫਿਰ ਉਹ ਆਪਦੇ ਵਿਊਜ਼ ਵਾਸਤੇ ਕੋਈ ਚੀਜ਼ਾਂ ਹੋਰ ਉਲਟ ਪੁਲਟ ਕਰਕੇ ਇਹ ਕਰਦਾ ਉਹ ਕਰਦਾ, ਜਾਂ ਗਾਲਾਂ ਕੱਢਦੇ ਆ, ਜਾਂ ਵਿਅਕਤੀਗਤ ਤੌਰ ਤੇ ਟਿੱਪਣੀਆਂ ਕਰਦੇ।
ਜੀ। ਹੂੰ।
ਮੈਂ ਤੁਸੀਂ ਦੇਖੋ, ਮਾਨ ਸਾਹਿਬ ਨੇ ਮੇਰੇ ਤੇ ਪੂਰੀ ਖਿੱਚ ਕੱਢੀ ਔਰ ਜਿਸ ਬੰਦੇ ਨੇ ਕਢਵਾਈ ਮੈਨੂੰ ਉਸ ਬੰਦੇ ਬਾਰੇ ਵੀ ਪਤਾ ਹੈ।
ਜੀ ਜੀ। ਹੂੰ।
ਆਪਾਂ ਇੱਕ ਪਰਸੈਂਟ ਵੀ ਵਿਅਕਤੀਗਤ ਨਹੀਂ ਹੋਏ, ਵਿਅਕਤੀਗਤ ਨਹੀਂ ਹੋਏ, ਪਰਸਨਲ ਮੈਂ ਹੋਣਾ ਵੀ ਨਹੀਂ ਹੈ।
ਜੀ ਜੀ।
ਠੀਕ ਹੈ ਨਾ ਜੀ? ਹਾਂ, ਬਹੁਤ ਕੁਝ ਜਾਣਦੇ ਹੁੰਦੇ ਹਾਂ ਆਪਾਂ, ਸਮਾਜ ਦੇ ਵਿੱਚ ਵਿਚਰਦੇ ਹਾਂ, ਅਸੀਂ ਵੀ ਕਿਹੜਾ ਰੋਟੀ ਨੂੰ ਚੋਚੀ ਦੱਸਦੇ ਹਾਂ ਕਿ ਮੇਰਾ ਨਿੱਜੀ ਜੀਵਨ ਦੇ ਵਿੱਚ ਵੀ ਸਰ ਇਹੀ ਆ, ਬਹੁਤ ਗੱਲਾਂ ਕਰਦੇ ਆ ਮੇਰੇ ਬਾਰੇ, ਮੇਰੇ ਪਿੰਡ ਦੇ ਵੀ ਕਰਦੇ ਆ, ਮੈਨੂੰ ਸਭ ਪਤਾ, ਮੇਰੇ ਆਪਣੇ ਵੀ ਕਰਦੇ, ਮੈਨੂੰ ਸਭ ਪਤਾ।
ਹੂੰ। ਜੀ।
ਮੈਂ ਮੈਂ ਕਹਿੰਦਾ ਠੀਕ ਆ, ਪਰ ਜੇ ਇੱਕ ਹੱਦ ਹੁੰਦੀ ਹੈ।
ਹੂੰ। ਜੀ ਜੀ।
ਦੁੱਖ ਉਦੋਂ ਹੁੰਦਾ ਕਿ ਜਦੋਂ ਕਰ ਵੀ ਨਜਾਇਜ਼ ਰਹੇ ਹੋ ਤੇ ਤੁਸੀਂ ਪਰਸਨਲ ਹੋ ਕੇ ਕਰ ਰਹੇ ਹੋ ਯਾਰ, ਹਾਂ ਠੀਕ ਆ, ਕੰਮ ਦੀ ਆਲੋਚਨਾ ਕਰੋ, ਜੇ ਗਲਤ ਆ ਤਾਂ ਤੁਸੀਂ ਕਰੈਕਟ ਕਰ ਸਕਦੇ ਹੋ ਤੇ ਆਪਦੇ ਢੰਗ ਨਾਲ ਆਲੋਚਨਾ ਕਰ ਸਕਦੇ ਹੋ ਯਾਰ।
ਜੀ।
ਪਰ ਮੇਰਾ ਜਿੰਨਾ ਵੀ ਕੰਮ ਆ, ਮੈਂ ਯਤਨ ਹਮੇਸ਼ਾ ਕੀਤਾ ਕਿ ਕਦੇ ਮੈਂ ਸਮਾਜ 'ਚ ਪਾੜਾ ਨਾ ਪਾਵਾਂ। ਤਾਂ ਹੀ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ, ਹੁਣ ਮੈਂ ਕੀ ਕਵਾਂ, ਬਹੁਤ ਸਾਰੇ ਲੋਕ ਸਾਥੋਂ ਅੱਗੇ ਲੰਘ ਗਏ, ਠੀਕ ਹੈ ਨਾ ਜੀ।
ਹੂੰ ਜੀ ਜੀ।
ਪਰ ਮੈਂ ਕਿਸੇ ਵੀ ਮਤਲਬ ਵਿਚਾਰਧਾਰਾ ਨੂੰ ਕੱਟੜ ਹੋ ਕੇ ਟੋ ਨਹੀਂ ਕੀਤਾ ਕਿ ਇਹ ਵਰਗ ਮੇਰੇ ਨਾਲ ਜੁੜ ਜੇ ਤੇ ਇਹਨਾਂ ਤੋਂ ਮੈਂ ਬਹੁਤ ਸਾਰੇ ਲਾਭ ਲੈ ਸਕਾਂ, ਠੀਕ ਹੈ ਨਾ ਜੀ।
ਹੂੰ ਕੁਝ ਲੋਕ ਸਮਝੌਤਾਵਾਦੀ ਹੋ ਜਾਂਦੇ ਨੇ ਕੁਝ ਅਸੂਲਾਂ ਤੇ ਚੱਲਦੇ।
ਮੈਂ ਜਿੱਥੇ ਜਿੱਥੇ ਅੰਮ੍ਰਿਤਪਾਲ ਸਿੰਘ ਨਾਲ ਧੱਕਾ ਹੋਇਆ ਜੇਲ੍ਹ ਵਾਲਾ, ਹਾਲਾਂਕਿ ਸਹਿਮਤੀ ਅਸਹਿਮਤੀ ਆਪੋ ਆਪਣਾ ਅਧਿਕਾਰ ਹੈ, ਮੈਂ ਕਦੇ ਵੀ ਸਹਿਮਤ ਨਹੀਂ ਸਾਂ, ਪਰ ਜਿੱਥੇ ਉਹਨਾਂ ਦੇ ਨਾਲ ਜੇਲ੍ਹ 'ਚ ਕੋਈ ਗੱਲਬਾਤ ਹੋਈ ਜਾਂ ਅੱਜ ਵੀ ਹੁੰਦੀ ਹੈ, ਤਾਂ ਆਪਾਂ ਕਿਹਾ ਯਾਰ ਕਿ ਨਹੀਂ ਗਲਤ ਹੈ, ਗਲਤ ਨੂੰ ਗਲਤ ਕਵਾਂਗੇ, ਠੋਕ ਕੇ ਕਵਾਂਗੇ।
ਜੀ। ਹੂੰ
ਇਹ ਚਸ਼ਮਾ ਨਹੀਂ ਕਿ ਯਾਰ ਮੈਂ ਅਸਹਿਮਤ ਹਾਂ ਇਹਦੇ ਨਾਲ, ਮੈਂ ਇਹਨੂੰ ਲਾਈਕ ਨਹੀਂ ਕਰਦਾ।
ਹੂੰ
ਨਹੀਂ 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 ਨਹੀਂ, ਸਾਨੀ ਕਦੇ ਸਮਾਜ 'ਚ ਮੈਂ ਪਾਟਕ ਨਹੀਂ ਪਾਇਆ ਕਿਸੇ ਐਸੀ ਭਾਈਚਾਰੇ ਦੇ। ਮੈਂ ਵੈਸੇ ਤੁਸੀਂ ਦੇਖਣਾ ਲੋਕ ਦਲਿਤ ਸ਼ਬਦ ਇਸਤੇਮਾਲ ਕਰਦੇ, ਮੈਂ ਐਸੀ ਭਾਈਚਾਰੇ ਦਾ ਕਰਦਾ।
ਸ਼ਬਦ ਨਹੀਂ ਵਰਤਦੇ ਜੀ। ਹੂੰ ਹਾਂਜੀ ਬਿਲਕੁਲ।
ਪਿਆਰ ਹੈ ਜੀ ਮੇਰਾ ਬਹੁਤ ਜ਼ਿਆਦਾ, ਠੀਕ ਹੈ। ਮੈਂ ਉਹਨਾਂ ਦੇ ਹਕੂਕਾਂ ਦੀ ਗੱਲ ਹੁੰਦੀ ਹੈ ਤਾਂ ਮੈਂ ਸਮਝ ਲਓ ਮਜ਼ਦੂਰ ਬਣ ਜਾਂਦਾ। ਜੇ ਕਿਸੇ ਕਾਰੋਬਾਰੀ ਵਰਗ ਦੀ ਗੱਲ ਹੁੰਦੀ ਹੈ ਤਾਂ ਮੈਂ ਕਾਰੋਬਾਰੀ ਬਣ ਜਾਂਦਾ ਸੀ।
ਹੂੰ
ਜੇ ਕਿਸਾਨ ਦੀ ਗੱਲ ਹੁੰਦੀ ਹੈ, ਕਿਸਾਨ ਆਗੂਆਂ ਦੀ ਆਲੋਚਨਾ ਵੀ ਕਰ ਦਿੰਦਾ, ਜੇ ਕਿਸਾਨ ਦੀ ਗੱਲ ਹੁੰਦੀ ਹੈ ਤਾਂ ਉੱਥੇ ਕਿਸਾਨ ਦਾ ਪੁੱਤ ਬਣ ਜਾਂਦਾ।
ਜੀ।
ਸੋ ਇੱਦਾਂ ਕੰਮ ਕਰਨ ਦਾ ਸਟਾਈਲ ਹੈ ਜੀ ਆਪਣਾ।
ਜੀ ਜੀ ਬਿਲਕੁਲ ਮਿੰਟੂ ਜੀ, ਇਹੋ ਵਧੀਆ ਤਰੀਕਾ ਹੁੰਦਾ। ਉਹ ਸਿਆਣੇ ਕਹਿੰਦੇ ਹੁੰਦੇ ਵੀ ਕਿਸੇ ਦੀ ਜੁੱਤੀ ਦੇ ਵਿੱਚ ਪੈਰ ਪਾ ਕੇ ਵੇਖੋ, ਫਿਰ ਅਸਲ 'ਚ ਪਤਾ ਲੱਗਦਾ ਕਿ ਉਹ ਕਿਸ ਹਿਸਾਬ ਦੇ ਵਿੱਚ, ਕਿਸ ਤਕਲੀਫ ਦੇ ਵਿੱਚ ਹੈ। ਸੋ ਹਰੇਕ ਬੰਦੇ ਵਰਗਾ ਕਿਰਦਾਰ ਬਣਾ ਕੇ ਉਹਦੀ ਗੱਲ ਨੂੰ ਸਮਝ ਸਕਣਾ, ਇਹ ਕਿਸੇ ਕਿਸੇ ਦੇ ਹਿੱਸੇ ਹੀ ਆਉਂਦਾ।
ਹਾਂਜੀ, ਨਹੀਂ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਹੈ। ਦੇਖੋ, ਕੋਈ ਬੰਦਾ ਸੌ ਪਰਸੈਂਟ ਚੰਗਾ ਨਹੀਂ ਕੁਹਾ ਸਕਦਾ, ਠੀਕ ਹੈ।
ਹੂੰ
ਤੇ ਜਿੰਨਾ ਮਰਜ਼ੀ ਬੁਰਾ ਕੰਮ ਕਰ ਲਓ, ਤਦ ਵੀ ਕੁਝ ਪਰਸੈਂਟ ਨੇ ਤੁਹਾਨੂੰ ਕਹਿਣਾ ਚੱਕ ਦੇ ਫੱਟਾ, ਗਾਲਾਂ ਕੱਢਣ ਲੱਗ ਜਾਓ, ਗਾਲਾਂ ਕੱਢਣ ਲੱਗ ਜਾਓ, ਤਦ ਵੀ ਮਜ਼ਾ ਆ ਗਿਆ, ਮਜ਼ਾ ਆ ਗਈ ਯਾਰ।
ਹਾਂ ਬਿਲਕੁਲ, ਇਹਦੀਆਂ ਉਦਾਹਰਨਾਂ ਵੀ ਨੇ ਕਈ ਸਾਰੀਆਂ ਦਾ। ਹੂੰ ਹੂੰ ਹੀਰੋ ਬਣਾ ਲੈਂਦੇ ਨੇ ਲੋਕ, ਰੋਲ ਮਾਡਲ ਬਣਾ ਲੈਂਦੇ ਨੇ ਇਸ ਤਰ੍ਹਾਂ ਵੀ। ਖੈਰ, ਖੋਖਰ ਵਾਲੇ ਆਰਮੀ ਵਾਲੇ ਭਾਜੀ, ਤੁਹਾਡਾ ਸਵਾਗਤ ਹੈ ਜੀ, ਬਹੁਤ ਸ਼ੁਕਰੀਆ। ਕਹਿੰਦੇ ਵੈਬ ਸੀਰੀਜ਼ ਜਿੰਨਾ ਤੁਹਾਡਾ ਜਿਹੜਾ ਪ੍ਰੋਗਰਾਮ ਹੁੰਦਾ ਇੰਟਰਸਟਿੰਗ। ਮਿੰਟੂ ਜੀ, ਇੱਕ ਸਵਾਲ ਦਾ ਜਵਾਬ ਹੋਰ ਦੇ ਦਿਓ। ਬੀ ਐਚ ਐਲ ਬਹੱਤਰ ਬਾਈ ਜੀ, ਇਹਨਾਂ ਦਾ ਕਾਫੀ ਵਾਰੀ ਕਮੈਂਟ ਆ ਗਿਆ, ਕਹਿੰਦੇ ਵੀ ਜੱਸੀ ਕੇਸ ਬਾਰੇ ਕੋਈ ਅਪਡੇਸ਼ਨ ਹੈ ਤੇ ਦੇ ਦਿਓ।
ਜੱਸੀ ਕੇਸ ਆਪਾਂ ਕੱਲ ਗੱਲ ਤੇ ਕੀਤੀ ਹੈ ਨਾ ਜੀ, ਚੰਬਲ ਵਾਲਾ।
ਕੱਲ੍ਹ ਹੀ ਅਸੀਂ ਸਾਰਾ। ਹਾਂਜੀ ਹਾਂਜੀ।
ਇੱਕ ਚੰਬਲ ਦੇ ਡਾਕੂ ਬੜੇ ਮਸ਼ਹੂਰ ਹੋਏ ਕਿਸੇ ਟਾਈਮ, ਬਦਨਾਮ ਹੋਏ ਕਹਿ ਲਓ।
ਡਾਕੂ ਜੀ। ਹੂੰ ਹੂੰ
ਇੱਕ ਚੰਬਲ ਪਿੰਡ ਹੈ ਮਾਝੇ ਦੇ ਵਿੱਚ, ਉੱਥੋਂ ਦੀ ਅਕਾਲੀ ਲੀਡਰ ਸੀ ਜੱਸੀ, ਜਿਹੜੀ ਹੈਰੋਇਨ ਦੇ ਕੇਸ ਦੇ ਵਿੱਚ ਫੜੀ ਗਈ ਸੀ।
ਜੀ
ਉਹ ਸਜ਼ਾ ਯਾਫਤਾ ਹੋ ਜਾਏਗੀ, ਹੁਣ ਸਜ਼ਾ ਦਾ ਐਲਾਨ ਨਹੀਂ ਹੋਇਆ, ਉਹਨੂੰ ਦੋਸ਼ੀ ਕਰਾਰ ਦੇ ਕੇ ਜੇਲ੍ਹ ਭੇਜ ਦਿੱਤਾ ਗਿਆ ਸੀਗਾ ਜੀ।
ਜੀ।